ਕਰਦੇ ਹਾਂ ਜਿਹੜੇ ਆਪਣੇ ਇਲੈਕਟ੍ਰੀਸ਼ਨ ਬਿਜਲੀ ਵਾਲੇ ਗੀਜਰ ਲੱਗਦੇ ਆ, ਕਿਉਂਕਿ ਘਰ ਘਰ ਲੱਗ ਰਹੇ ਨੇ, ਅਤੇ ਇਹਨਾਂ ਦਾ ਇੱਕ ਕਾਰਨ ਦੱਸਦੇ ਹਾਂ। ਜਿਹਦੇ ਘਰੇ UPVC fitting ਹੋਈ ਹੈ, ਚਿੱਟੀ ਫਿਟਿੰਗ ਹੋਈ ਹੋਈ ਆ ਪਹਿਲਾਂ ਦੀ ਪੁਰਾਣੀ, ਕਿਉਂਕਿ ਹੁਣ ਤਾਂ CPVC ਹੋਣ ਲੱਗ ਗਈਆਂ। ਜਦੋਂ ਇਹ ਪਾਣੀ ਗਰਮ ਕਰ ਦਿੰਦਾ, ਬੈਕ ਸਾਈਡ ਓਵਰ ਪਾਣੀ ਹੋ ਕੇ ਜਿਹੜਾ ਤਾਂ ਗਰਮ ਹੋ ਕੇ ਜਿਹੜਾ ਆਪਾਂ UPVC fitting ਦੇ ਵਿੱਚ ਵਗ ਜਾਂਦਾ। ਉਸ ਤੋਂ ਬਾਅਦ ਜਦੋਂ ਇਹ ਇਸ ਦੇ ਵਿੱਚ ਵਗ ਜਾਂਦਾ, ਕਿਉਂਕਿ ਇਹ ਗਰਮ ਪਾਣੀ ਵਾਲੀ ਨਹੀਂ ਹੁੰਦੀ ਪਾਈਪ, ਇਹ ਇਕੱਲੇ ਠੰਡੇ ਪਾਣੀ ਵਾਲੀ, ਕੋਲਡ ਪਾਣੀ ਵਾਲੀ ਹੁੰਦੀ ਆ, ਅਤੇ ਇਹਦੇ ਵਿੱਚ ਜਦੋਂ ਪਾਣੀ ਆ ਗਿਆ, ਐਟੋਮੈਟਿਕ ਹੀ ਇਹ ਸਲੋਚਨਾ ਜਿਹੜਾ ਛੱਡ ਜਾਂਦੀ ਆ ਅਤੇ ਗਰਮ ਹੋ ਕੇ ਪਾਣੀ ਨਾਲ ਜਿਹੜੀ ਪਾਈਪ ਆ, ਜਿਹੜੇ ਐਲਬੋ ਨੇ, ਜੋੜ ਨੇ, ਉਹ ਪਿਘਲ ਜਾਂਦੇ ਆ। ਫਿਰ ਬਾਕੀ ਜ਼ਿਆਦਾ ਉਦੋਂ ਬਾਅਦ ਇਹਦਾ ਲੀਕੇਜ ਹੋ ਜਾਂਦਾ। ਬਾਕੀ ਬੈਕ ਸਾਈਡ ਜਿਹੜੇ ਠੰਡੇ ਵਾਲੀਆਂ ਟੂਟੀ ਵਾਲੀਆਂ ਆਪਣੇ ਕਨੈਕਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਵੀ ਪਾਣੀ ਜਿਹੜਾ ਗਰਮ ਜਾਣ ਲੱਗ ਜਾਂਦਾ। ਤੁਹਾਨੂੰ ਆਪਾਂ ਇਹਦੇ ਬਾਰੇ ਸਾਰਾ ਕੁਝ ਦੱਸਾਂਗੇ, ਤੁਸੀਂ ਖਾਸ ਕਰਕੇ ਸਾਰੀ ਵੀਡੀਓ ਨੂੰ ਦੇਖਣਾ। ਤੁਹਾਨੂੰ ਦਿਖਾਉਣੇ ਆ ਇਹਦਾ ਕੀ ਨੁਕਸਾਨ ਆ, ਵੀ ਕਿੱਥੇ ਕਿੱਥੇ ਤੱਕ ਨੁਕਸਾਨ ਕਰਦਾ। ਅਤੇ ਇੱਧਰਲੇ ਪਾਸੇ ਇਹਦੇ ਨਾਲ ਇੱਕ ਰੂਮ ਆ, ਇਸ ਦੇ ਨਾਲ ਬਾਥਰੂਮ ਦੇ ਨਾਲ, ਅਤੇ ਜਿੰਨੀ ਵੀ ਇੱਧਰ ਫਿਟਿੰਗ ਸੀ ਸਾਰੀ ਉਹ ਲੀਕ ਹੋਣ ਕਰਕੇ ਇਸ ਦੇ ਵਿੱਚ ਵੀ ਪਾਣੀ ਆ ਗਿਆ, ਅਤੇ ਇਹਦੇ ਵਿੱਚ ਵੀ ਇੱਧਰੋਂ ਸਾਰੇ ਤੁਹਾਡੇ ਸਾਹਮਣੇ ਆ ਸੇਮ ਚੜ੍ਹੀ ਹੋਈ ਆ, ਕਿਉਂਕਿ ਬਹੁਤ ਵੱਡੇ ਇਹ ਕਾਰਨ ਨੇ। ਇਹ ਚੀਜ਼ਾਂ ਬਰੀਕੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਹਰ ਇੱਕ ਬੰਦੇ ਦੇ ਨਹੀਂ ਨੌਲੇਜ ਦੇ ਵਿੱਚ ਆਉਂਦੀਆਂ, ਚਾਹੇ ਕੋਈ ਪਲੰਬਰ ਆ, ਕੋਈ ਵੀ ਬੰਦਾ ਦੇਖਦਾ ਜਿਹਨੂੰ ਇਸ ਚੀਜ਼ ਬਾਰੇ ਪਤਾ ਗਾ, ਅਤੇ ਉਹ ਹਰ ਇੱਕ ਬੰਦਾ ਕਮੈਂਟ ਵੀ ਕਰਿਓ। ਅਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਦੂਸਰੀ ਸਾਈਡ ਵੀ, ਆਪਾਂ ਬਾਹਰਲੀ ਸਾਈਡ ਚੱਲਦੇ ਹਾਂ, ਤੁਹਾਨੂੰ ਉੱਧਰ ਦਿਖਾਉਂਦੇ ਹਾਂ। ਹਾਂਜੀ, ਆਪਾਂ ਬਾਹਰਲੀ ਸਾਈਡ ਆ ਗਏ ਹਾਂ, ਕਿਉਂਕਿ ਇੱਧਰਲੇ ਪਾਸੇ ਅੰਦਰਲੇ ਪਾਸੇ ਜਿਹੜਾ ਬਾਥਰੂਮ ਆ, ਇੱਥੇ ਗੀਜ਼ਰ ਲੱਗਿਆ ਹੋਇਆ। ਇਹਦੇ ਕਾਰਨ ਇੱਧਰੋਂ ਪਹਿਲਾਂ ਵੀ ਪਿਛਲੇ ਸਾਲ ਵੀ ਅਸੀਂ ਇੱਥੋਂ ਸੈਟਿੰਗ ਕਰਕੇ ਗਏ ਸੀਗੇ, ਕਿਉਂਕਿ ਨਹੀਂ ਹਟਿਆ। ਉਸ ਦੇ ਕਾਰਨ ਇੱਧਰੋਂ ਜਿਹੜੀ ਸਾਰੀ ਕੰਧ ਆ ਤੁਹਾਡੇ ਸਾਹਮਣੇ ਆ, ਜਿਵੇਂ ਆਹ ਸ਼ੋਰਾ ਆਇਆ ਪਿਆ ਹੈਗਾ। ਐਤਕੀ ਫੇਰ ਜਦੋਂ ਆ ਕੇ ਗੀਜ਼ਰ ਲਾਉਂਦੇ ਨੇ ਇਹ ਸਿਆਲਾਂ ਦੇ ਵਿੱਚ, ਉਦੋਂ ਹੀ ਪ੍ਰੋਬਲਮ ਪੈਂਦੀ ਆ, ਸਾਰੇ ਲੀਕੇਜ ਆ ਜਾਂਦੀ ਆ, ਕਿਉਂਕਿ ਵੱਡਾ ਕਾਰਨ ਇਸੇ ਦਾ ਜਦੋਂ ਇਹ UPVC fitting ਦੇ ਵਿੱਚ ਗਰਮ ਪਾਣੀ ਆ ਜਾਂਦਾ, ਉਹ ਜੋੜ ਛੱਡਣ ਕਾਰਨ ਸਾਰੀ ਫਿਟਿੰਗ ਆ ਜਿਹੜੀ ਲੀਕੇਜ ਹੋ ਜਾਂਦੀ ਆ, ਸਾਰੀ ਕੰਧਾਂ ਦੇ ਵਿੱਚ ਸੇਮ ਆ ਜਾਂਦੀ ਆ। ਤੁਹਾਨੂੰ ਅੱਜ ਆਪਾਂ ਗੀਜ਼ਰ ਬਾਰੇ ਅੰਦਰ ਸਾਰੀ ਸਿਸਟਮ ਆ ਜਿਹੜਾ ਉਹ ਦੱਸਦੇ ਹਾਂ ਵੀ ਕੀ ਲਾਉਣਾ ਚਾਹੀਦਾ। ਅਸੀਂ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ ਇੱਕ ਤੁਹਾਨੂੰ ਇੱਕ ਜਿਹੜਾ ਸਿਸਟਮ ਆ ਜਿਹੜਾ ਗੀਜ਼ਰ ਦੇ ਨਾਲ ਲੱਗਦਾ, ਵੀ ਇਹਦਾ ਕੀ ਸੋਲੂਸ਼ਨ ਆ, ਕੀ ਇਹ ਤੋਂ ਆਪਾਂ ਕਿਵੇਂ ਬਚਾਅ ਕਰ ਸਕਦੇ ਹਾਂ। ਇੱਕ ਛੋਟਾ ਜਿਹਾ ਆ ਇਹਦੇ ਨਾਲ ਗੀਜ਼ਰਾਂ ਦੇ ਨਾਲ ਇੱਕ ਆਹ ਪੁਰਜਾ ਜਿਹਾ ਲੱਗਦਾ, ਕਿਉਂਕਿ ਇਹ ਇੱਕ ਤਰ੍ਹਾਂ ਦਾ ਆਟੋ ਕੱਟ ਹੁੰਦਾ ਗਾ। ਜਦੋਂ ਆਪਾਂ ਨੀਚੋਂ ਪਾਣੀ ਭੇਜਤਾ, ਇੱਕ ਬਾਲ ਹੀ ਹੈ ਇਹ, ਨੀਚੋਂ ਦਾ ਪਾਣੀ ਵਗ ਜੂਗਾ, ਕਿਉਂਕਿ ਵਾਪਸ ਉੱਧਰੋਂ ਟੈਂਕ ਦੇ ਵਿੱਚੋਂ ਵਾਪਸ ਬੈਕ ਨਹੀਂ ਜਾਊਗਾ। ਜਿੱਥੇ ਠੰਡਾ ਪਾਣੀ ਕਨੈਕਸ਼ਨ ਆ, ਉਹਨਾਂ ਦੇ ਵਿੱਚ ਇਹ ਲੀਕੇਜ ਆ ਜਿਹੜਾ ਬਹੁਤ ਜ਼ਿਆਦਾ ਰੋਕਦਾ ਗਾ। ਅਤੇ ਜਿਹੜੇ ਵੀਰਾਂ ਨੂੰ ਇਹ ਪਤਾ ਗਾ ਇਸ ਚੀਜ਼ਾਂ ਬਾਰੇ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਚੀਜ਼ਾਂ ਸਹੀ ਕੰਮ ਕਰਦੀਆਂ ਜਾਂ ਨਹੀਂ ਕਰਦੀਆਂ, ਵੀ ਗੱਲ ਇਹ ਸਹੀ ਹੈ ਜਾਂ ਨਹੀਂ। ਅਤੇ ਜਦੋਂ ਇਹਤੇ ਜਿਹੜੇ ਇਹਦੇ ਨਾਲ ਦੇ, ਜਿਵੇਂ ਆਹ ਤੁਹਾਡੇ ਸਾਹਮਣੇ ਆ, ਇਸ ਨਾਲ ਦੇ ਗੀਜ਼ਰ ਲੱਗੇ ਹੁੰਦੇ ਆ, ਇਹਨਾਂ ਦੇ ਬਿਲਕੁਲ ਇਕੱਲਾ ਇਹ ਚੀਜ਼ ਲੱਗੀ ਹੁੰਦੀ ਆ, ਇਹ ਚੀਜ਼ ਨਹੀਂ ਹੁੰਦੀ, ਕਿਉਂਕਿ ਬੈਕ ਪਾਣੀ ਵਗ ਜਾਂਦਾ। ਅਤੇ ਜਿਹੜੇ ਮਹਿੰਗੇ ਗੀਜ਼ਰ ਨੇ, ਕੰਪਨੀਆਂ ਦੇ ਗੀਜ਼ਰ ਨੇ, ਉਹਨਾਂ ਦੇ ਨਾਲ ਇਹ ਚੀਜ਼ ਜ਼ਰੂਰ ਆਉਂਦੀ ਆਉਂਦੀ ਹੈਗੀ, ਕਿਉਂਕਿ ਆਪਾਂ ਨੂੰ ਇਹ ਲਾਉਣੇ ਪੈ ਜਾਂਦੇ ਆ ਕਿਸੇ ਜਿੱਥੇ ਆਪਾਂ ਨਾ ਪਾਣੀ ਨੀਵਾਂ ਗਾ। ਜਦੋਂ ਮੰਨ ਲਓ ਵੀ ਨੀਵੇਂ ਥਾਂ ਦੇ ਵਿੱਚ ਟੈਂਕੀ ਰੱਖੀ ਹੋਈ ਆ ਅਤੇ ਉੱਥੇ ਪਾਣੀ, ਕਿਉਂਕਿ ਇਹਨਾਂ ਦੇ ਵਿੱਚ ਪ੍ਰੋਪਰ ਨਹੀਂ ਪਹੁੰਚਦਾ ਗੀਜ਼ਰਾਂ ਦੇ ਵਿੱਚ, ਉਦੋਂ ਥੋੜ੍ਹੀ ਜਿਹੀ ਦਿੱਕਤ ਆਉਣ ਕਰਕੇ ਆਪਾਂ ਇਹ ਲਾਹ ਦਿੰਦੇ ਹਾਂ। ਅਤੇ ਇਹ ਜ਼ਿਆਦਾ ਇਹ ਕੰਪਨੀਆਂ ਜਿਹੜੀਆਂ ਦਿੰਦੀਆਂ ਨੇ ਇਸ ਚੀਜ਼ ਨੂੰ, ਅਤੇ ਤੁਹਾਨੂੰ ਆਪਾਂ ਨੇੜੇ ਕਰਕੇ ਦਿਖਾ ਦਿੰਦੇ ਹਾਂ। ਜਿਵੇਂ ਉਰਾਂ ਕਰੀਂ ਬਾਈ ਨੇੜੇ, ਇਹਦੇ ਵਿੱਚ ਇਹ ਚੀਜ਼ ਹੁੰਦੀ ਆ, ਇਸ ਦੇ ਵਿੱਚ ਜਦੋਂ ਆਪਾਂ ਇਹਨੂੰ ਨੀਚੋਂ ਦੱਬ ਦਾਂਗੇ, ਪੁਸ਼ ਕਰ ਦਾਂਗੇ ਇੱਥੋਂ, ਅਤੇ ਇਹ ਉੱਪਰ ਨੂੰ ਬਟਨ ਚੱਕਿਆ ਜਾਊਗਾ, ਉੱਪਰ ਨੂੰ ਪਾਣੀ ਆ ਜਾਊਗਾ। ਜਦੋਂ ਇਹਦੇ ਵਿੱਚ ਪਾਣੀ ਰੁਕ ਗਿਆ, ਇਹ ਐਟੋਮੈਟਿਕ ਹੀ ਰੁਕ ਜੂਗਾ, ਇੱਧਰੋਂ ਵਾਪਸ ਪਾਣੀ ਨਹੀਂ ਜਾਊਗਾ। ਅਤੇ ਆਪਾਂ ਇਸ ਨੂੰ ਇੱਥੇ ਫਿੱਟ ਕਰਾਂਗੇ, ਤੁਹਾਨੂੰ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਫਿੱਟ ਹੁੰਦਾ ਗਾ। ਤੁਹਾਨੂੰ ਇਹਦੇ ਬਾਰੇ ਸਾਰਾ ਕੁਝ ਦੱਸਿਆ ਜਾਣਾ ਅਤੇ ਤੁਸੀਂ ਦੇਖਦੇ ਹੋ ਸਾਰੀ ਵੀਡੀਓ, ਅਤੇ ਸਾਰੀ ਵੀਡੀਓ ਨੂੰ ਦੇਖ ਕੇ ਸਾਰਿਆਂ ਨੇ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੁਹਾਡੇ ਲਈ ਆਪਾਂ ਇਹੋ ਜਿਹੀਆਂ ਚੀਜ਼ਾਂ ਹੋਰ ਵੀ ਲੈ ਕੇ ਆਵਾਂਗੇ। ਤੁਸੀਂ ਸਾਰੀ ਵੀਡੀਓ ਦੇਖੀ ਅਤੇ ਕਿਵੇਂ ਫਿੱਟ ਹੁੰਦਾ, ਅਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਆਪ ਜੇ ਕਿਸੇ ਦੇ ਇੱਦਾਂ ਦੀ ਕੋਈ ਪ੍ਰੋਬਲਮ ਆ, ਤੁਸੀਂ ਆਪ ਘਰੇ ਆਹ ਚੀਜ਼ ਲੈ ਕੇ ਦੁਕਾਨ ਤੋਂ ਫਿੱਟ ਕਰ ਸਕਦੇ ਹੋ। ਅਤੇ ਤੁਸੀਂ ਦੇਖਿਓ ਸਾਰਾ। ਹਾਂਜੀ, ਆਪਾਂ ਤੁਹਾਨੂੰ ਦਿਖਾਉਣੇ ਆ ਇਹ ਚੀਜ਼ ਜਿਹੜਾ ਇਹਦੇ ਲਾਵਾਂਗੇ, ਤੁਹਾਨੂੰ ਸਾਰੀ ਚੀਜ਼ ਇਹਨੂੰ ਤੁਸੀਂ ਦੇਖਦੇ ਰਹੋ, ਕਿਉਂਕਿ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਘਰੇ ਵੀ ਬਦਲ ਸਕਦੇ ਹੋ। ਜਦੋਂ ਆਪਾਂ ਆਹ ਕਨੈਕਸ਼ਨ ਪਾਈਪ ਆ ਜਿਹੜੀ ਇਹਦੀ ਖੋਲ੍ਹ ਲਈ ਆ, ਅਤੇ ਦੇਖੋ ਇਸ ਤਰ੍ਹਾਂ ਇਹ ਗਰਮ ਪਾਣੀ ਕੱਢਦਾ ਜਿਹੜਾ ਉਹ ਠੰਡੇ ਪਾਣੀ ਦੇ ਵਿੱਚ ਵਗ ਜਾਂਦਾ। ਅਤੇ ਜਿਵੇਂ ਹੁਣ ਆਪਾਂ ਇੱਧਰੋਂ ਛੱਡਤਾ, ਇਹ ਬੈਕ ਆ ਜਾਊਗਾ ਪਾਣੀ, ਅਤੇ ਉਹਦੇ ਕਾਰਨ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ। ਹੁਣ ਇਹ ਗੀਜ਼ਰ ਇਸ ਟਾਈਮ ਜਿਹੜਾ ਖਾਲੀ ਹੋ ਰਿਹਾ ਹੈਗਾ, ਅਤੇ ਇਸ ਕਰਕੇ ਪਾਣੀ ਨਹੀਂ ਬੈਕ ਮਾਰ ਦਿੰਦਾ ਹੈਗਾ। ਬੈਕ ਹੋਣ ਕਰਕੇ ਆਹ ਸਾਰੀ ਫਿਟਿੰਗ ਆ ਜਿਹੜੀ ਇਹ ਖਰਾਬ ਹੋ ਜਾਂਦੀ ਆ। ਆਪਾਂ ਇਸ ਦੇ ਨਾਲ ਇਹ ਚੀਜ਼ ਨੂੰ ਲਾਵਾਂਗੇ, ਕਿਉਂਕਿ ਬੈਕ ਪਾਣੀ ਨਹੀਂ ਆਊਗਾ। ਅਤੇ ਇਸ ਤਰ੍ਹਾਂ ਲਾਉਣਾ, ਜਿਵੇਂ ਇਹਦੇ ਉੱਤੇ ਤੀਰ ਵੀ ਦਿੱਤਾ ਹੁੰਦਾ ਇੱਕ, ਤੁਸੀਂ ਤੀਰ ਨੂੰ ਵੀ ਦੇਖ ਕੇ ਜਿਹੜਾ ਤੀਰ ਆ ਇਹ ਉੱਪਰ ਨੂੰ ਹੋਣਾ ਚਾਹੀਦਾ ਗਾ, ਹਮੇਸ਼ਾ ਨੀਚੇ ਲਈ ਨਾ ਹੋਵੇ। ਅਤੇ ਇੱਥੋਂ ਆਪਾਂ ਇਸ ਨੂੰ ਇਸ ਤਰ੍ਹਾਂ ਬਸ ਉਵੇਂ ਜਿਵੇਂ ਪਹਿਲਾਂ ਵਾਲੀ ਸਾਈਡ ਕਨੈਕਸ਼ਨ ਪਾਈਪ ਕੱਸੀ ਹੋਈ ਸੀ, ਉਸੇ ਤਰ੍ਹਾਂ ਹੀ ਕਨੈਕਸ਼ਨ ਪਾਈਪ ਕੱਸ ਦਿਓ। ਤੁਸੀਂ ਰੈਂਚ ਨਾਲ ਵੀ ਕੱਸ ਸਕਦੇ ਹੋ, ਚਾਹੇ ਤੁਹਾਡੇ ਕੋਲ ਰੈਚੜ ਹੋਵੇ ਉਸ ਦੇ ਨਾਲ ਕੱਸ ਸਕਦੇ ਹੋ, ਅਤੇ ਜਾਂ ਆਪਣਾ ਚਾਬੀਆਂ ਦਿੱਤੀਆਂ ਹੁੰਦੀਆਂ ਨੇ, ਜਿਵੇਂ ਕੋਈ 22 ਨੰਬਰ, 24 ਨੰਬਰ, ਅਲੱਗ-ਅਲੱਗ ਚਾਬੀਆਂ ਲੱਗਦੀਆਂ ਨੇ ਕਨੈਕਸ਼ਨ ਪਾਈਪਾਂ ਨੂੰ। ਅਤੇ ਉਸ ਹਿਸਾਬ ਨਾਲ ਤੁਸੀਂ ਜਿਵੇਂ ਆਪਾਂ ਨੇ ਹੁਣ ਆਹ ਦੇਖੋ ਸਾਰਾ ਜਿਹੜਾ ਇਹਦਾ ਵਰਕ ਸਹੀ ਹੋਣ ਲੱਗ ਗਿਆ। ਇੱਧਰ ਟੂਟੀ ਦੇ ਵਿੱਚ ਜਿਹੜਾ ਪਾਣੀ ਆਉਣ ਲੱਗ ਗਿਆ, ਜਿਹੜੀ ਸਿੱਲ ਆਉਂਦੀ ਸੀਗੀ, ਹੈਗੇ ਆ ਚਾਂਸ ਵੀ ਹੁਣ ਨਹੀਂ ਆਊਗੀ, ਕਿਉਂਕਿ ਜਦੋਂ ਪਾਣੀ ਬੈਕ ਨਹੀਂ ਆਊਗਾ ਗਰਮ, ਅਤੇ ਜਿਹੜੀ ਇਹ ਸਪਲਾਈ ਆ ਇਹ ਆਪਣੀ ਕਾਮਯਾਬ ਹੋ ਜੂਗੀ, ਬਚ ਜੂਗੀ, ਕਿਉਂਕਿ ਲਾਈਫ ਇਹਦੀ ਘੱਟ ਜਾਂਦੀ ਹੈ ਜਦੋਂ ਇਹਦੇ ਵਿੱਚ ਗਰਮ ਪਾਣੀ ਵਗ ਗਿਆ। ਜਿਹੜੀ UPVC ਚਿੱਟੀ ਪਾਈਪ ਹੁੰਦੀ ਹੈ, ਜਦੋਂ ਇਹਦੇ ਵਿੱਚ ਗਰਮ ਪਾਣੀ ਵਗ ਗਿਆ, ਇਹਦੀ ਲਾਈਫ ਘੱਟ ਜੂਗੀ। ਅਤੇ ਜਿਹੜੇ ਪਲੰਬਰ ਨੇ ਜਾਂ ਦੁਕਾਨਦਾਰ ਨੇ ਜਿਹਨੂੰ ਪਤਾ ਹੈਗਾ ਇਹ ਚੀਜ਼ਾਂ ਨੂੰ, ਤੁਸੀਂ ਮੈਸੇਜ ਜ਼ਰੂਰ ਕਰੋ ਇਸ ਚੀਜ਼ ਬਾਰੇ, ਕਿਉਂਕਿ ਜਿਹੜੇ ਨੂੰ ਜਿਹੜੇ ਕੰਮ ਬਾਰੇ ਪਤਾ ਹੁੰਦਾ, ਫਰਜ਼ ਬਣਦਾ ਤਾਂ ਮੈਸੇਜ ਜ਼ਰੂਰ ਕਰਿਆ ਕਰੋ ਵੀ ਕੰਮ ਸਹੀ ਹੈ ਜਾਂ ਗਲਤ ਹੈ। ਜੇ ਕੋਈ ਗੜਬੜ ਲੱਗਦੀ ਹੁੰਦੀ ਹੈ, ਗਲਤੀ ਲੱਗਦੀ ਤੁਸੀਂ ਤਾਂ ਵੀ ਮੈਸੇਜ ਕਰੋ, ਕਿਉਂਕਿ ਜਿਹੜੀਆਂ ਇਹ ਫਿਟਿੰਗ ਅਸੀਂ ਪਹਿਲਾਂ ਵੀ ਚੇਂਜ ਕੀਤੀ ਹੋਈ ਹੈ, ਇੱਥੇ ਚੂੜੀ ਵਾਲੀ ਫਿਟਿੰਗ ਸੀ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਜਦੋਂ ਕੋਈ ਸਿਸਟਮ ਨਹੀਂ ਬਣਿਆ, ਫਿਰ ਇਹਦੇ ਨਾਲ ਡਬਲ ਐਲਬੋ ਲਾ ਕੇ, ਬਰਾਸ ਐਲਬੋ ਪਾ ਕੇ ਅਸੀਂ ਬਾਹਰਲੇ ਪਾਸੇ ਐਂਗਲ ਵਾਲ ਦੇ ਕੇ ਇਹ ਕਨੈਕਸ਼ਨ ਦਿੱਤਾ ਹੋਇਆ ਪਿਛਲੇ ਸਾਲ ਦਾ ਗਾ। ਹੁਣ ਆਹ ਦੂਸਰਾ ਸਾਲ ਹੋ ਗਿਆ। ਦੂਸਰੇ ਸਾਲ ਫਿਰ ਜਦੋਂ ਗੀਜ਼ਰ ਔਨ ਕੀਤਾ, ਫਿਰ ਉਹੀ ਪ੍ਰੋਬਲਮ ਆਉਣ ਲੱਗ ਗਈ ਸੀ ਸਾਰੀ ਫਿਟਿੰਗ ਦੇ ਵਿੱਚ। ਤੇ ਉਦੋਂ ਬਾਅਦ ਇਹ ਸੋਲੂਸ਼ਨ ਲੱਭਿਆ ਤੇ ਇਸ ਦੇ ਨਾਲ ਆਪਾਂ ਇਹ ਜੁਗਾੜ ਆ ਜਿਹੜਾ ਇਹਦਾ ਸਿਸਟਮ ਆ, ਜਿਹੜਾ ਪ੍ਰੋਪਰ ਗੀਜ਼ਰਾਂ ਦੇ ਨਾਲ ਆਉਂਦਾ, ਆਪਾਂ ਉਹ ਪ੍ਰੋਪਰ ਲਾਇਆ ਗਾ, ਕਿਉਂਕਿ ਹੁਣ ਗਰਮ ਪਾਣੀ ਬੈਕ ਸਾਈਡ ਉਹ ਠੰਡੇ ਵਾਲੀਆਂ ਪਾਣੀ ਵਾਲੀਆਂ ਟੂਟੀਆਂ ਦੇ ਵਿੱਚ ਨਹੀਂ ਆਊਗਾ। ਜਿਵੇਂ ਇਹਦੇ ਵਿੱਚ ਇਹ ਗਰਮ ਵਾਲੀ ਆ, ਗਰਮ ਵਾਲੀ ਟੂਟੀ ਦੇ ਵਿੱਚ ਤਾਂ ਗਰਮ ਪਾਣੀ ਆਉਣਾ ਹੀ ਆਉਣਾ ਗਾ, ਤੇ ਜਿਹੜੀ ਇਹਦੇ ਨਾਲ ਵਾਲੀ ਗਰਮ ਠੰਡੇ ਵਾਲੀ ਪਾਣੀ ਵਾਲੀ ਸੀ, ਇਹਨਾਂ ਦੇ ਵਿੱਚ ਵੀ ਗਰਮ ਪਾਣੀ ਆਉਣ ਲੱਗ ਜਾਂਦਾ ਸੀ, ਕਿਉਂਕਿ ਮਾਲਕਾਂ ਨੇ ਵੀ ਦੱਸਿਆ ਸਾਨੂੰ ਵੀ ਸਾਰੀ ਪ੍ਰੋਬਲਮ ਸੀਗੀ। ਜਿਹੜੀ ਬੈਕ ਸਾਈਡ ਠੰਡੇ ਵਾਲੀ ਟੂਟੀ ਆ, ਉੱਧਰ ਵੀ ਪਾਣੀ ਗਰਮ ਆ ਜਿਹੜਾ ਉਹ ਵਗ ਜਾਂਦਾ ਸੀ, ਕਿਉਂਕਿ ਕਾਰਨ ਜਿਹੜਾ ਗੀਜ਼ਰ ਦਾ ਪਾਣੀ ਸੀਗਾ ਉਹ ਬੈਕ ਆ ਜਾਂਦਾ ਸੀਗਾ ਤੇ ਗਰਮ ਹੋ ਕੇ ਸਾਰੀ ਫਿਟਿੰਗ ਆ ਜਿਹੜੀ UPVC, ਕਿਉਂਕਿ ਹੋ ਗਏ ਹੋਣਗੇ ਇਹਨੂੰ 10-12 ਸਾਲ ਫਿਟਿੰਗ ਹੋਈ ਹੋਈ ਨੂੰ, ਤੇ ਪਹਿਲਾਂ UPVC fitting ਹੋਈ ਹੋਈ ਆ, ਤੇ ਹੁਣ ਅੱਜ ਕੱਲ੍ਹ ਜਿਹੜੀਆਂ CPVC ਜਾਂ ਆਸ਼ੀਰਵਾਦ ਹੋਰ ਬੜੀਆਂ ਕੰਪਨੀਆਂ ਚੱਲ ਰਹੀਆਂ ਨੇ, ਬਹੁਤ ਵਧੀਆ ਉਹਨਾਂ ਦਾ ਰਿਜ਼ਲਟ ਆ, ਗਰਮ ਪਾਣੀ ਟਪਾਓ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ, ਤੇ ਸਾਰੇ ਜਣਿਆਂ ਨੇ ਜੇ ਕਿਸੇ ਦੇ ਇੱਦਾਂ ਦੀ ਪ੍ਰੋਬਲਮ ਆ, ਤੁਸੀਂ ਇਹ ਸੋਲੂਸ਼ਨ ਆ ਜਿਹੜਾ ਇਹਦੇ ਨਾਲ ਪੱਕਾ ਹੱਲ ਹੋ ਸਕਦਾ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਸਾਰਿਆਂ ਨੂੰ ਬਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, thank you. ਕਰਦੇ ਹਾਂ ਜਿਹੜੇ ਆਪਣੇ ਇਲੈਕਟ੍ਰੀਸ਼ਨ ਬਿਜਲੀ ਵਾਲੇ ਗੀਜ਼ਰ ਲੱਗਦੇ ਆ, ਕਿਉਂਕਿ ਘਰ ਘਰ ਲੱਗ ਰਹੇ ਨੇ, ਤੇ ਇਹਨਾਂ ਦਾ ਇੱਕ ਕਾਰਨ ਦੱਸਦੇ ਹਾਂ। ਜਿਹਦੇ ਘਰੇ UPVC fitting ਹੋਈ ਆ, ਚਿੱਟੀ ਫਿਟਿੰਗ ਹੋਈ ਹੋਈ ਆ ਪਹਿਲਾਂ ਦੀ ਪੁਰਾਣੀ, ਕਿਉਂਕਿ ਹੁਣ ਤਾਂ CPVC ਹੋਣ ਲੱਗ ਗਈਆਂ। ਜਦੋਂ ਇਹ ਪਾਣੀ ਗਰਮ ਕਰ ਦਿੰਦਾ, ਬੈਕ ਸਾਈਡ ਓਵਰ ਪਾਣੀ ਹੋ ਕੇ ਜਿਹੜਾ ਤਾਂ ਗਰਮ ਹੋ ਕੇ ਜਿਹੜਾ ਆਪਾਂ UPVC fitting ਦੇ ਵਿੱਚ ਵਗ ਜਾਂਦਾ। ਉਸ ਤੋਂ ਬਾਅਦ ਜਦੋਂ ਇਹ ਇਸ ਦੇ ਵਿੱਚ ਵਗ ਜਾਂਦਾ, ਕਿਉਂਕਿ ਇਹ ਗਰਮ ਪਾਣੀ ਵਾਲੀ ਨਹੀਂ ਹੁੰਦੀ ਪਾਈਪ, ਇਹ ਇਕੱਲੇ ਠੰਡੇ ਪਾਣੀ ਵਾਲੀ, ਕੋਲਡ ਪਾਣੀ ਵਾਲੀ ਹੁੰਦੀ ਆ, ਤੇ ਇਹਦੇ ਵਿੱਚ ਜਦੋਂ ਪਾਣੀ ਆ ਗਿਆ, ਐਟੋਮੈਟਿਕ ਹੀ ਇਹ ਸਲੋਚਨਾ ਜਿਹੜਾ ਛੱਡ ਜਾਂਦੀ ਆ ਤੇ ਗਰਮ ਹੋ ਕੇ ਪਾਣੀ ਨਾਲ ਜਿਹੜੀ ਪਾਈਪ ਆ, ਜਿਹੜੇ ਐਲਬੋ ਨੇ, ਜੋੜ ਨੇ, ਉਹ ਪਿਘਲ ਜਾਂਦੇ ਆ। ਫਿਰ ਬਾਕੀ ਜ਼ਿਆਦਾ ਉਦੋਂ ਬਾਅਦ ਇਹਦਾ ਲੀਕੇਜ ਹੋ ਜਾਂਦਾ। ਬਾਕੀ ਬੈਕ ਸਾਈਡ ਜਿਹੜੇ ਠੰਡੇ ਵਾਲੀਆਂ ਟੂਟੀ ਵਾਲੀਆਂ ਆਪਣੇ ਕਨੈਕਸ਼ਨ ਹੁੰਦੇ ਆ, ਉਹਨਾਂ ਦੇ ਵਿੱਚ ਵੀ ਪਾਣੀ ਜਿਹੜਾ ਗਰਮ ਜਾਣ ਲੱਗ ਜਾਂਦਾ। ਤੁਹਾਨੂੰ ਆਪਾਂ ਇਹਦੇ ਬਾਰੇ ਸਾਰਾ ਕੁਝ ਦੱਸਾਂਗੇ, ਤੁਸੀਂ ਖਾਸ ਕਰਕੇ ਸਾਰੀ ਵੀਡੀਓ ਨੂੰ ਦੇਖਣਾ, ਤੁਹਾਨੂੰ ਦਿਖਾਉਣੇ ਆ ਇਹਦਾ ਕੀ ਨੁਕਸਾਨ ਆ, ਵੀ ਕਿੱਥੇ ਕਿੱਥੇ ਤੱਕ ਨੁਕਸਾਨ ਕਰਦਾ। ਤੇ ਇੱਧਰਲੇ ਪਾਸੇ ਇਹਦੇ ਨਾਲ ਇੱਕ ਰੂਮ ਆ, ਇਸ ਦੇ ਨਾਲ ਬਾਥਰੂਮ ਦੇ ਨਾਲ, ਤੇ ਜਿੰਨੀ ਵੀ ਇੱਧਰ ਫਿਟਿੰਗ ਸੀ ਸਾਰੀ ਉਹ ਲੀਕ ਹੋਣ ਕਰਕੇ ਇਸ ਦੇ ਵਿੱਚ ਵੀ ਪਾਣੀ ਆ ਗਿਆ, ਤੇ ਇਹਦੇ ਵਿੱਚ ਵੀ ਇੱਧਰੋਂ ਸਾਰੇ ਤੁਹਾਡੇ ਸਾਹਮਣੇ ਆ ਸੇਮ ਚੜ੍ਹੀ ਹੋਈ ਆ, ਕਿਉਂਕਿ ਬਹੁਤ ਵੱਡੇ ਇਹ ਕਾਰਨ ਨੇ। ਇਹ ਚੀਜ਼ਾਂ ਬਰੀਕੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਹਰ ਇੱਕ ਬੰਦੇ ਦੇ ਨਹੀਂ ਨੌਲੇਜ ਦੇ ਵਿੱਚ ਆਉਂਦੀਆਂ, ਚਾਹੇ ਕੋਈ ਪਲੰਬਰ ਆ, ਕੋਈ ਵੀ ਬੰਦਾ ਦੇਖਦਾ ਜਿਹਨੂੰ ਇਸ ਚੀਜ਼ ਬਾਰੇ ਪਤਾ ਗਾ, ਤੇ ਉਹ ਹਰ ਇੱਕ ਬੰਦਾ ਕਮੈਂਟ ਵੀ ਕਰਿਓ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਦੂਸਰੀ ਸਾਈਡ ਵੀ, ਆਪਾਂ ਬਾਹਰਲੀ ਸਾਈਡ ਚੱਲਦੇ ਹਾਂ, ਤੁਹਾਨੂੰ ਉੱਧਰ ਦਿਖਾਉਂਦੇ ਹਾਂ।
ਹਾਂਜੀ, ਆਪਾਂ ਬਾਹਰਲੀ ਸਾਈਡ ਆ ਗਏ ਹਾਂ, ਕਿਉਂਕਿ ਇੱਧਰਲੇ ਪਾਸੇ ਅੰਦਰਲੇ ਪਾਸੇ ਜਿਹੜਾ ਬਾਥਰੂਮ ਆ, ਇੱਥੇ ਗੀਜ਼ਰ ਲੱਗਿਆ ਹੋਇਆ। ਇਹਦੇ ਕਾਰਨ ਇੱਧਰੋਂ ਪਹਿਲਾਂ ਵੀ ਪਿਛਲੇ ਸਾਲ ਵੀ ਅਸੀਂ ਇੱਥੋਂ ਸੈਟਿੰਗ ਕਰਕੇ ਗਏ ਸੀਗੇ, ਕਿਉਂਕਿ ਨਹੀਂ ਹਟਿਆ। ਉਸ ਦੇ ਕਾਰਨ ਇੱਧਰੋਂ ਜਿਹੜੀ ਸਾਰੀ ਕੰਧ ਆ ਤੁਹਾਡੇ ਸਾਹਮਣੇ ਆ, ਜਿਵੇਂ ਆ ਸ਼ੋਰਾ ਆਇਆ ਪਿਆ ਹੈਗਾ। ਐਤਕੀ ਫੇਰ ਜਦੋਂ ਆ ਕੇ ਗੀਜ਼ਰ ਲਾਉਂਦੇ ਨੇ ਇਹ ਸਿਆਲਾਂ ਦੇ ਵਿੱਚ, ਉਦੋਂ ਹੀ ਪ੍ਰੋਬਲਮ ਪੈਂਦੀ ਆ, ਸਾਰੇ ਲੀਕੇਜ ਆ ਜਾਂਦੀ ਆ। ਕਿਉਂਕਿ ਵੱਡਾ ਕਾਰਨ ਇਸੇ ਦਾ, ਜਦੋਂ ਇਹ UPVC fitting ਦੇ ਵਿੱਚ ਗਰਮ ਪਾਣੀ ਆ ਜਾਂਦਾ, ਉਹ ਜੋੜ ਛੱਡਣ ਕਾਰਨ ਸਾਰੀ ਫਿਟਿੰਗ ਆ ਜਿਹੜੀ ਲੀਕੇਜ ਹੋ ਜਾਂਦੀ ਆ, ਸਾਰੀ ਕੰਧਾਂ ਦੇ ਵਿੱਚ ਸੇਮ ਆ ਜਾਂਦੀ ਆ। ਤੁਹਾਨੂੰ ਅੱਜ ਆਪਾਂ ਗੀਜ਼ਰ ਬਾਰੇ ਅੰਦਰ ਸਾਰੀ ਸਿਸਟਮ ਆ ਜਿਹੜਾ ਉਹ ਦੱਸਦੇ ਹਾਂ ਵੀ ਕੀ ਲਾਉਣਾ ਚਾਹੀਦਾ। ਅਸੀਂ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ ਤੁਹਾਨੂੰ ਇੱਕ ਜਿਹੜਾ ਸਿਸਟਮ ਆ ਜਿਹੜਾ ਗੀਜ਼ਰ ਦੇ ਨਾਲ ਲੱਗਦਾ, ਵੀ ਇਹਦਾ ਕੀ ਸੋਲੂਸ਼ਨ ਆ, ਕੀ ਇਹ ਤੋਂ ਆਪਾਂ ਕਿਵੇਂ ਬਚਾਅ ਕਰ ਸਕਦੇ ਹਾਂ। ਇੱਕ ਛੋਟਾ ਜਿਹਾ ਆ ਇਹਦੇ ਨਾਲ ਗੀਜ਼ਰਾਂ ਦੇ ਨਾਲ ਇੱਕ ਆਹ ਪੁਰਜਾ ਜਿਹਾ ਲੱਗਦਾ, ਕਿਉਂਕਿ ਇਹ ਇੱਕ ਤਰ੍ਹਾਂ ਦਾ ਆਟੋ ਕੱਟ ਹੁੰਦਾ ਗਾ। ਜਦੋਂ ਆਪਾਂ ਨੀਚੋਂ ਪਾਣੀ ਭੇਜਤਾ, ਇੱਕ ਬਾਲ ਹੀ ਹੈ ਇਹ, ਨੀਚੋਂ ਦਾ ਪਾਣੀ ਵਗ ਜੂਗਾ, ਕਿਉਂਕਿ ਵਾਪਸ ਉੱਧਰੋਂ ਟੈਂਕ ਦੇ ਵਿੱਚੋਂ ਵਾਪਸ ਬੈਕ ਨਹੀਂ ਜਾਊਗਾ। ਜਿੱਥੇ ਠੰਡਾ ਪਾਣੀ ਕਨੈਕਸ਼ਨ ਆ, ਉਹਨਾਂ ਦੇ ਵਿੱਚ ਇਹ ਲੀਕੇਜ ਆ ਜਿਹੜਾ ਬਹੁਤ ਜ਼ਿਆਦਾ ਰੋਕਦਾ ਗਾ। ਅਤੇ ਜਿਹੜੇ ਵੀਰਾਂ ਨੂੰ ਇਹ ਪਤਾ ਗਾ ਇਸ ਚੀਜ਼ਾਂ ਬਾਰੇ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਹ ਚੀਜ਼ਾਂ ਸਹੀ ਕੰਮ ਕਰਦੀਆਂ ਜਾਂ ਨਹੀਂ ਕਰਦੀਆਂ, ਵੀ ਗੱਲ ਇਹ ਸਹੀ ਹੈ ਜਾਂ ਨਹੀਂ। ਅਤੇ ਜਦੋਂ ਇਹ 'ਤੇ ਜਿਹੜੇ ਇਹਦੇ ਨਾਲ ਦੇ, ਜਿਵੇਂ ਆਹ ਤੁਹਾਡੇ ਸਾਹਮਣੇ ਆ, ਇਸ ਨਾਲ ਦੇ ਗੀਜ਼ਰ ਲੱਗੇ ਹੁੰਦੇ ਆ, ਇਹਨਾਂ ਦੇ ਬਿਲਕੁਲ ਇਕੱਲਾ ਇਹ ਚੀਜ਼ ਲੱਗੀ ਹੁੰਦੀ ਆ, ਇਹ ਚੀਜ਼ ਨਹੀਂ ਹੁੰਦੀ, ਕਿਉਂਕਿ ਬੈਕ ਪਾਣੀ ਵਗ ਜਾਂਦਾ। ਅਤੇ ਜਿਹੜੇ ਮਹਿੰਗੇ ਗੀਜ਼ਰ ਨੇ, ਕੰਪਨੀਆਂ ਦੇ ਗੀਜ਼ਰ ਨੇ, ਉਹਨਾਂ ਦੇ ਨਾਲ ਇਹ ਚੀਜ਼ ਜ਼ਰੂਰ ਆਉਂਦੀ ਆਉਂਦੀ ਹੈਗੀ, ਕਿਉਂਕਿ ਆਪਾਂ ਨੂੰ ਇਹ ਲਾਉਣੇ ਪੈ ਜਾਂਦੇ ਆ ਕਿਸੇ ਜਿੱਥੇ ਆਪਣਾ ਪਾਣੀ ਨੀਵਾਂ ਗਾ। ਜਦੋਂ ਮੰਨ ਲਓ ਵੀ ਨੀਵੇਂ ਥਾਂ ਦੇ ਵਿੱਚ ਟੈਂਕੀ ਰੱਖੀ ਹੋਈ ਆ ਅਤੇ ਉੱਥੇ ਪਾਣੀ ਕਿਉਂਕਿ ਇਹਨਾਂ ਦੇ ਵਿੱਚ ਪ੍ਰੋਪਰ ਨਹੀਂ ਪਹੁੰਚਦਾ ਗੀਜ਼ਰਾਂ ਦੇ ਵਿੱਚ, ਉਦੋਂ ਥੋੜ੍ਹੀ ਜਿਹੀ ਦਿੱਕਤ ਆਉਣ ਕਰਕੇ ਆਪਾਂ ਇਹ ਲਾਹ ਦਿੰਦੇ ਹਾਂ। ਅਤੇ ਇਹ ਜ਼ਿਆਦਾ ਇਹ ਕੰਪਨੀਆਂ ਜਿਹੜੀਆਂ ਦਿੰਦੀਆਂ ਨੇ ਇਸ ਚੀਜ਼ ਨੂੰ, ਅਤੇ ਤੁਹਾਨੂੰ ਆਪਾਂ ਨੇੜੇ ਕਰਕੇ ਦਿਖਾ ਦਿੰਦੇ ਹਾਂ। ਜਿਵੇਂ ਉਰਾਂ ਕਰੀਂ ਬਈ ਨੇੜੇ, ਇਹਦੇ ਵਿੱਚ ਇਹ ਚੀਜ਼ ਹੁੰਦੀ ਆ। ਇਸ ਦੇ ਵਿੱਚ ਜਦੋਂ ਆਪਾਂ ਇਹਨੂੰ ਨੀਚੋਂ ਦੱਬ ਦਾਂਗੇ, ਪੁਸ਼ ਕਰ ਦਾਂਗੇ ਇੱਥੋਂ, ਅਤੇ ਇਹ ਉੱਪਰ ਨੂੰ ਬਟਨ ਚੱਕਿਆ ਜਾਊਗਾ, ਉੱਪਰ ਨੂੰ ਪਾਣੀ ਆ ਜਾਊਗਾ। ਜਦੋਂ ਇਹਦੇ ਵਿੱਚ ਪਾਣੀ ਰੁਕ ਗਿਆ, ਇਹ ਐਟੋਮੈਟਿਕ ਹੀ ਰੁਕ ਜਾਊਗਾ, ਇੱਧਰੋਂ ਵਾਪਸ ਪਾਣੀ ਨਹੀਂ ਜਾਊਗਾ। ਅਤੇ ਆਪਾਂ ਇਸ ਨੂੰ ਇੱਥੇ ਫਿੱਟ ਕਰਾਂਗੇ, ਤੁਹਾਨੂੰ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਫਿੱਟ ਹੁੰਦਾ ਗਾ। ਤੁਹਾਨੂੰ ਇਹਦੇ ਬਾਰੇ ਸਾਰਾ ਕੁਝ ਦੱਸਿਆ ਜਾਣਾ ਅਤੇ ਤੁਸੀਂ ਦੇਖਦੇ ਹੋ ਸਾਰੀ ਵੀਡੀਓ, ਅਤੇ ਸਾਰੀ ਵੀਡੀਓ ਨੂੰ ਦੇਖ ਕੇ ਸਾਰਿਆਂ ਨੇ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੁਹਾਡੇ ਲਈ ਆਪਾਂ ਇਹੋ ਜਿਹੀਆਂ ਚੀਜ਼ਾਂ ਹੋਰ ਵੀ ਲੈ ਕੇ ਆਵਾਂਗੇ। ਤੁਸੀਂ ਸਾਰੀ ਵੀਡੀਓ ਦੇਖੇ ਤੇ ਕਿਵੇਂ ਫਿੱਟ ਹੁੰਦਾ, ਅਤੇ ਇਸੇ ਤਰ੍ਹਾਂ ਹੀ ਤੁਸੀਂ ਵੀ ਆਪ ਜੇ ਕਿਸੇ ਦੇ ਇੱਦਾਂ ਦੀ ਕੋਈ ਪ੍ਰੋਬਲਮ ਆ, ਤੁਸੀਂ ਆਪ ਘਰੇ ਆਹ ਚੀਜ਼ ਲੈ ਕੇ ਦੁਕਾਨ ਤੋਂ ਫਿੱਟ ਕਰ ਸਕਦੇ ਹੋ। ਅਤੇ ਤੁਸੀਂ ਦੇਖਿਓ ਸਾਰਾ। ਹਾਂਜੀ, ਆਪਾਂ ਤੁਹਾਨੂੰ ਦਿਖਾਉਣੇ ਆ ਇਹ ਚੀਜ਼ ਜਿਹੜਾ ਇਹਦੇ ਲਾਵਾਂਗੇ, ਤੁਹਾਨੂੰ ਸਾਰੀ ਚੀਜ਼ ਇਹਨੂੰ ਤੁਸੀਂ ਦੇਖਦੇ ਰਹੋ, ਕਿਉਂਕਿ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਘਰੇ ਵੀ ਬਦਲ ਸਕਦੇ ਹੋ। ਜਦੋਂ ਆਪਾਂ ਆਹ ਕਨੈਕਸ਼ਨ ਪਾਈਪ ਆ ਜਿਹੜੀ ਇਹਦੀ ਖੋਲ੍ਹ ਲਈ ਆ, ਅਤੇ ਦੇਖੋ ਇਸ ਤਰ੍ਹਾਂ ਇਹ ਗਰਮ ਪਾਣੀ ਕੱਢਦਾ ਜਿਹੜਾ ਉਹ ਠੰਡੇ ਪਾਣੀ ਦੇ ਵਿੱਚ ਵਗ ਜਾਂਦਾ। ਅਤੇ ਜਿਵੇਂ ਹੁਣ ਆਪਾਂ ਇੱਧਰੋਂ ਛੱਡਤਾ, ਇਹ ਬੈਕ ਆ ਜਾਊਗਾ ਪਾਣੀ, ਅਤੇ ਉਹਦੇ ਕਾਰਨ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ।
ਹੁਣ ਇਹ ਗੀਜ਼ਰ ਇਸ ਟਾਈਮ ਜਿਹੜਾ ਖਾਲੀ ਹੋ ਰਿਹਾ ਹੈਗਾ ਤੇ ਇਸ ਕਰਕੇ ਪਾਣੀ ਨਹੀਂ ਬੈਕ ਮਾਰ ਦਿੰਦਾ ਹੈਗਾ। ਬੈਕ ਹੋਣ ਕਰਕੇ ਆਹ ਸਾਰੀ ਫਿਟਿੰਗ ਆ ਜਿਹੜੀ ਇਹ ਖਰਾਬ ਹੋ ਜਾਂਦੀ ਆ। ਆਪਾਂ ਇਸ ਦੇ ਨਾਲ ਇਹ ਚੀਜ਼ ਨੂੰ ਲਾਵਾਂਗੇ ਕਿਉਂਕਿ ਬੈਕ ਪਾਣੀ ਨਹੀਂ ਆਊਗਾ। ਤੇ ਇਸ ਤਰ੍ਹਾਂ ਲਾਉਣਾ, ਜਿਵੇਂ ਇਹਦੇ ਉੱਤੇ ਤੀਰ ਵੀ ਦਿੱਤਾ ਹੁੰਦਾ ਇੱਕ, ਤੁਸੀਂ ਤੀਰ ਨੂੰ ਵੀ ਦੇਖ ਕੇ ਜਿਹੜਾ ਤੀਰ ਆ ਇਹ ਉੱਪਰ ਨੂੰ ਹੋਣਾ ਚਾਹੀਦਾ ਗਾ, ਹਮੇਸ਼ਾ ਨੀਚੇ ਲਈ ਨਾ ਹੋਵੇ। ਤੇ ਇੱਥੋਂ ਆਪਾਂ ਇਸ ਨੂੰ ਇਸ ਤਰ੍ਹਾਂ ਬਸ ਉਵੇਂ ਜਿਵੇਂ ਪਹਿਲਾਂ ਵਾਲੀ ਸਾਈਡ ਕਨੈਕਸ਼ਨ ਪਾਈਪ ਕੱਸੀ ਹੋਈ ਸੀ, ਉਸੇ ਤਰ੍ਹਾਂ ਹੀ ਕਨੈਕਸ਼ਨ ਪਾਈਪ ਕੱਸ ਦਿਓ। ਤੁਸੀਂ ਰੈਂਚ ਨਾਲ ਵੀ ਕੱਸ ਸਕਦੇ ਹੋ, ਚਾਹੇ ਤੁਹਾਡੇ ਕੋਲ ਰੈਚੜ ਹੋਵੇ ਉਸ ਦੇ ਨਾਲ ਕੱਸ ਸਕਦੇ ਹੋ। ਤੇ ਜਾਂ ਆਪਣਾ ਚਾਬੀਆਂ ਦਿੱਤੀਆਂ ਹੁੰਦੀਆਂ ਨੇ, ਜਿਵੇਂ ਕੋਈ 22 ਨੰਬਰ, 24 ਨੰਬਰ, ਅਲੱਗ-ਅਲੱਗ ਚਾਬੀਆਂ ਲੱਗਦੀਆਂ ਨੇ ਕਨੈਕਸ਼ਨ ਪਾਈਪਾਂ ਨੂੰ। ਤੇ ਉਸ ਹਿਸਾਬ ਨਾਲ ਤੁਸੀਂ ਜਿਵੇਂ ਆਪਾਂ ਨੇ ਹੁਣ ਆਹ ਦੇਖੋ ਸਾਰਾ ਜਿਹੜਾ ਇਹਦਾ ਵਰਕ ਸਹੀ ਹੋਣ ਲੱਗ ਗਿਆ। ਇੱਧਰ ਟੂਟੀ ਦੇ ਵਿੱਚ ਜਿਹੜਾ ਪਾਣੀ ਆਉਣ ਲੱਗ ਗਿਆ, ਜਿਹੜੀ ਸਿੱਲ ਆਉਂਦੀ ਸੀਗੀ, ਹੈਗੇ ਆ ਚਾਂਸ ਵੀ ਹੁਣ ਨਹੀਂ ਆਊਗੀ, ਕਿਉਂਕਿ ਜਦੋਂ ਪਾਣੀ ਬੈਕ ਨਹੀਂ ਆਊਗਾ ਗਰਮ, ਤੇ ਜਿਹੜੀ ਇਹ ਸਪਲਾਈ ਆ ਇਹ ਆਪਣੀ ਕਾਮਯਾਬ ਹੋ ਜੂਗੀ, ਬਚ ਜੂਗੀ, ਕਿਉਂਕਿ ਲਾਈਫ ਇਹਦੀ ਘੱਟ ਜਾਂਦੀ ਹੈ ਜਦੋਂ ਇਹਦੇ ਵਿੱਚ ਗਰਮ ਪਾਣੀ ਵਗ ਗਿਆ। ਜਿਹੜੀ UPVC ਚਿੱਟੀ ਪਾਈਪ ਹੁੰਦੀ ਹੈ, ਜਦੋਂ ਇਹਦੇ ਵਿੱਚ ਗਰਮ ਪਾਣੀ ਵਗ ਗਿਆ, ਇਹਦੀ ਲਾਈਫ ਘੱਟ ਜੂਗੀ। ਤੇ ਜਿਹੜੇ ਪਲੰਬਰ ਨੇ ਜਾਂ ਦੁਕਾਨਦਾਰ ਨੇ, ਜਿਹਨੂੰ ਪਤਾ ਹੈਗਾ ਇਹ ਚੀਜ਼ਾਂ ਨੂੰ, ਤੁਸੀਂ ਮੈਸੇਜ ਜ਼ਰੂਰ ਕਰੋ ਇਸ ਚੀਜ਼ ਬਾਰੇ, ਕਿਉਂਕਿ ਜਿਹੜੇ ਨੂੰ ਜਿਹੜੇ ਕੰਮ ਬਾਰੇ ਪਤਾ ਹੁੰਦਾ, ਫਰਜ਼ ਬਣਦਾ ਤਾਂ ਮੈਸੇਜ ਜ਼ਰੂਰ ਕਰਿਆ ਕਰੋ ਵੀ ਕੰਮ ਸਹੀ ਹੈ ਜਾਂ ਗਲਤ ਹੈ। ਜੇ ਕੋਈ ਗੜਬੜ ਲੱਗਦੀ ਹੁੰਦੀ ਹੈ, ਗਲਤੀ ਲੱਗਦੀ ਹੈ, ਤੁਸੀਂ ਤਾਂ ਵੀ ਮੈਸੇਜ ਕਰੋ, ਕਿਉਂਕਿ ਜਿਹੜੀਆਂ ਇਹ ਫਿਟਿੰਗ ਅਸੀਂ ਪਹਿਲਾਂ ਵੀ ਚੇਂਜ ਕੀਤੀ ਹੋਈ ਹੈ, ਇੱਥੇ ਚੂੜੀ ਵਾਲੀ ਫਿਟਿੰਗ ਸੀ ਪਹਿਲਾਂ, ਤੇ ਫਿਰ ਉਸ ਤੋਂ ਬਾਅਦ ਜਦੋਂ ਕੋਈ ਸਿਸਟਮ ਨਹੀਂ ਬਣਿਆ, ਫਿਰ ਇਹਦੇ ਨਾਲ ਡਬਲ ਐਲਬੋ ਲਾ ਕੇ, ਬਰਾਸ ਐਲਬੋ ਪਾ ਕੇ ਅਸੀਂ ਬਾਹਰਲੇ ਪਾਸੇ ਐਂਗਲ ਵਾਲ ਦੇ ਕੇ ਇਹ ਕਨੈਕਸ਼ਨ ਦਿੱਤਾ ਹੋਇਆ ਪਿਛਲੇ ਸਾਲ ਦਾ ਗਾ। ਹੁਣ ਆਹ ਦੂਸਰਾ ਸਾਲ ਹੋ ਗਿਆ, ਦੂਸਰੇ ਸਾਲ ਫਿਰ ਜਦੋਂ ਗੀਜ਼ਰ ਔਨ ਕੀਤਾ, ਫਿਰ ਉਹੀ ਪ੍ਰੋਬਲਮ ਆਉਣ ਲੱਗ ਗਈ ਸੀ ਸਾਰੀ ਫਿਟਿੰਗ ਦੇ ਵਿੱਚ। ਤੇ ਉਦੋਂ ਬਾਅਦ ਇਹ ਸੋਲੂਸ਼ਨ ਲੱਭਿਆ ਤੇ ਇਸ ਦੇ ਨਾਲ ਆਪਾਂ ਇਹ ਜੁਗਾੜ ਆ ਜਿਹੜਾ ਇਹਦਾ ਸਿਸਟਮ ਆ, ਜਿਹੜਾ ਪ੍ਰੋਪਰ ਗੀਜ਼ਰਾਂ ਦੇ ਨਾਲ ਆਉਂਦਾ, ਆਪਾਂ ਉਹ ਪ੍ਰੋਪਰ ਲਾਇਆ ਗਾ, ਕਿਉਂਕਿ ਹੁਣ ਗਰਮ ਪਾਣੀ ਬੈਕ ਸਾਈਡ ਉਹ ਠੰਡੇ ਵਾਲੀਆਂ ਪਾਣੀ ਵਾਲੀਆਂ ਟੂਟੀਆਂ ਦੇ ਵਿੱਚ ਨਹੀਂ ਆਊਗਾ। ਜਿਵੇਂ ਇਹਦੇ ਵਿੱਚ ਇਹ ਗਰਮ ਵਾਲੀ ਆ, ਗਰਮ ਵਾਲੀ ਟੂਟੀ ਦੇ ਵਿੱਚ ਤਾਂ ਗਰਮ ਪਾਣੀ ਨੇ ਆਉਣਾ ਹੀ ਆਉਣਾ ਗਾ, ਤੇ ਜਿਹੜੀ ਇਹਦੇ ਨਾਲ ਵਾਲੀ ਗਰਮ ਠੰਡੇ ਵਾਲੀ ਪਾਣੀ ਵਾਲੀ ਸੀ, ਇਹਨਾਂ ਦੇ ਵਿੱਚ ਵੀ ਗਰਮ ਪਾਣੀ ਆਉਣ ਲੱਗ ਜਾਂਦਾ ਸੀ, ਕਿਉਂਕਿ ਮਾਲਕਾਂ ਨੇ ਵੀ ਦੱਸਿਆ ਸਾਨੂੰ ਵੀ ਸਾਰੀ ਪ੍ਰੋਬਲਮ ਸੀਗੀ। ਜਿਹੜੀ ਬੈਕ ਸਾਈਡ ਠੰਡੇ ਵਾਲੀ ਟੂਟੀ ਆ, ਉੱਧਰ ਵੀ ਪਾਣੀ ਗਰਮ ਆ ਜਿਹੜਾ ਉਹ ਵਗ ਜਾਂਦਾ ਸੀ, ਕਿਉਂਕਿ ਕਾਰਨ ਜਿਹੜਾ ਗੀਜ਼ਰ ਦਾ ਪਾਣੀ ਸੀਗਾ ਉਹ ਬੈਕ ਆ ਜਾਂਦਾ ਸੀਗਾ ਤੇ ਗਰਮ ਹੋ ਕੇ ਸਾਰੀ ਫਿਟਿੰਗ ਆ ਜਿਹੜੀ UPVC, ਕਿਉਂਕਿ ਹੋ ਗਏ ਹੋਣਗੇ ਇਹਨੂੰ 10-12 ਸਾਲ ਫਿਟਿੰਗ ਹੋਈ ਹੋਈ ਨੂੰ, ਤੇ ਪਹਿਲਾਂ UPVC fitting ਹੋਈ ਹੋਈ ਆ, ਤੇ ਹੁਣ ਅੱਜ ਕੱਲ੍ਹ ਜਿਹੜੀਆਂ CPVC ਜਾਂ ਆਸ਼ੀਰਵਾਦ ਹੋਰ ਬੜੀਆਂ ਕੰਪਨੀਆਂ ਚੱਲ ਰਹੀਆਂ ਨੇ, ਬਹੁਤ ਵਧੀਆ ਉਹਨਾਂ ਦਾ ਰਿਜ਼ਲਟ ਆ, ਗਰਮ ਪਾਣੀ ਟਪਾਓ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ, ਤੇ ਸਾਰੇ ਜਣਿਆਂ ਨੇ ਜੇ ਕਿਸੇ ਦੇ ਇੱਦਾਂ ਦੀ ਪ੍ਰੋਬਲਮ ਆ, ਤੁਸੀਂ ਇਹ ਸੋਲੂਸ਼ਨ ਆ ਜਿਹੜਾ ਇਹਦੇ ਨਾਲ ਪੱਕਾ ਹੱਲ ਹੋ ਸਕਦਾ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਸਾਰਿਆਂ ਨੂੰ ਬਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ। Thank you.